ਗੁਰਦੁਆਰਾ ਸਾਹਿਬ ਸ੍ਰੀ ਅੰਬ ਸਾਹਿਬ, ਗੁਰਦੁਆਰਾ ਸਾਹਿਬ ਅੰਬ ਸਾਹਿਬ ਇੰਗਲਿਸ਼ ਪੰਜਾਬੀ ਦੇ ਵਿੱਚ ਲਿਖਿਆ, ਪਾਤਸ਼ਾਹੀ ਸੱਤਵੀਂ ਲੰਬੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ। ਤੇ ਆਓ ਆਪਾਂ ਅੱਗੇ ਚੱਲਦੇ ਹਾਂ ਤੇ ਨਾਲ ਹੀ ਸਾਹਮਣੇ ਤੁਸੀਂ ਦੇਖ ਸਕਦੇ ਹੋ ਪੁੱਡਾ ਭਵਨ ਹੈਗਾ ਤੇ ਸਾਹਮਣੇ ਵੀ ਕਾਫੀ ਪਾਰਕਿੰਗ ਜਿਹੜੀ ਕੀਤੀ ਵੀ ਹੈਗੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਜਿਹੜੀ ਕਾਰ ਪਾਰਕਿੰਗ ਹੈਗੀ ਹੈ ਜੀ।
ਆਸ ਹਰ ਮਨ ਰੱਖਿਓ।
ਤੁਹਾਡਾ ਸਾਰਾ।
ਬਹੁਤ ਸੋਹਣੇ ਜਿਹੜੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਤੁਸੀਂ ਦਰਸ਼ਨ ਕਰੋ। ਤੇ ਗੁਰੂ ਘਰ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਗੁੰਬਦ ਕਿੰਨੇ ਸੋਹਣੇ ਜਿਹੜੇ ਬਣੇ ਹੋਏ ਨੇ ਅੰਬ ਸਾਹਿਬ ਗੁਰਦੁਆਰਾ ਪਿੱਛੇ। ਤੇ ਇਹ ਮੇਰੇ ਖਿਆਲ ਦਾ ਬੂਟਾ ਅੰਦਰ ਲੱਗਾ ਹੋਇਆ ਜਿਹੜਾ, ਉਧਰ ਪਿਛਲੇ ਪਾਸੇ ਪਾਰਕਿੰਗ ਵੀ ਹੈ, ਉਧਰ ਨਿਵਾਸ ਸਥਾਨ ਵੀ ਹੈਗੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿਆਰੀ ਸਾਧ ਸੰਗਤ ਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਮੇਰੇ ਇਸ ਨਵੇਂ ਬਲੌਗ ਦੇ ਵਿੱਚ। ਅੱਜ ਦਾ ਬਲੌਗ ਰਹੇਗਾ, ਮੈਂ ਪਹੁੰਚਿਆ ਹੋਇਆ ਮੋਹਾਲੀ ਤੇ ਮੋਹਾਲੀ ਦੇ ਵਿੱਚ ਧੰਨ ਧੰਨ ਪਾਤਸ਼ਾਹੀ ਸੱਤਵੀਂ ਜੀ ਦੇ ਆਪਾਂ ਸਥਾਨ ਤੇ ਆਏ ਆ, ਗੁਰਦੁਆਰਾ ਅੰਬ ਸਾਹਿਬ। ਆਓ ਆਪਾਂ ਗੁਰਦੁਆਰਾ ਸ੍ਰੀ ਅੰਬ ਸਾਹਿਬ ਜੀ ਦੇ ਦਰਸ਼ਨ ਕਰਾਂਗੇ। ਤੇ ਮੈਂ ਪਿੱਛੋਂ ਆਇਆ ਮੋਹਾਲੀ ਚੌਂਕ ਤੋਂ ਤੇ ਨਾਲ ਹੀ ਆਪਾਂ ਗੁਰਦੁਆਰਾ ਸਾਹਿਬ ਦੇ ਅੱਗੇ ਪੂਰੇ ਪਹੁੰਚ ਗਏ ਹਾਂ। ਤੇ ਇਹ ਹੈ ਗੁਰਦੁਆਰਾ ਸਾਹਿਬ ਸ੍ਰੀ ਅੰਬ ਸਾਹਿਬ, ਗੁਰਦੁਆਰਾ ਸਾਹਿਬ ਅੰਬ ਸਾਹਿਬ ਇੰਗਲਿਸ਼ ਪੰਜਾਬੀ ਦੇ ਵਿੱਚ ਲਿਖਿਆ, ਪਾਤਸ਼ਾਹੀ ਸੱਤਵੀਂ ਲੰਬੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ। ਤੇ ਆਓ ਆਪਾਂ ਅੱਗੇ ਚੱਲਦੇ ਹਾਂ ਤੇ ਨਾਲ ਹੀ ਸਾਹਮਣੇ ਤੁਸੀਂ ਦੇਖ ਸਕਦੇ ਹੋ ਪੁੱਡਾ ਭਵਨ ਹੈਗਾ ਤੇ ਸਾਹਮਣੇ ਵੀ ਕਾਫੀ ਪਾਰਕਿੰਗ ਜਿਹੜੀ ਕੀਤੀ ਵੀ ਹੈਗੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਸੰਗਤਾਂ, ਸ਼ਾਮ ਦਾ ਟਾਈਮ ਹੋਇਆ 4, 4:30 ਦਾ, ਤੇ ਸੰਗਤਾਂ ਆ ਜਾ ਰਹੀਆਂ ਨੇ ਮੱਥਾ ਨਤਮਸਤਕ ਹੋਣ ਲਈ। ਤੇ ਗੁਰਦੁਆਰਾ ਸ੍ਰੀ ਅੰਬ ਸਾਹਿਬ ਪਾਤਸ਼ਾਹੀ ਸੱਤਵੀਂ ਤੇ ਹਰਰਾਏ ਸਾਹਿਬ ਜੀ ਦਾ ਇਹ ਗੁਰਦੁਆਰਾ ਸਾਹਿਬ। ਤੇ ਆਓ ਆਪਾਂ ਅੱਗੇ ਚੱਲਦੇ ਹਾਂ, ਅੰਦਰ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਦਰਸ਼ਨ ਕਰੋ ਗੁਰਦੁਆਰਾ ਸ੍ਰੀ ਅੰਬ ਸਾਹਿਬ ਪਾਤਸ਼ਾਹੀ ਸੱਤਵੀਂ। ਤੇ ਆਪਾਂ ਚੱਲਾਂਗੇ ਅੰਦਰ, ਨਤਮਸਤਕ ਹੋਵਾਂਗੇ ਜੀ। ਕਾਫੀ ਵੱਡੀ ਪਾਰਕਿੰਗ ਆ, ਕਾਫੀ ਇੱਥੇ ਜਿਹੜੇ ਆ ਫੁੱਲ ਬੂਟੇ ਲੱਗੇ ਹੋਏ ਆ, ਕਾਫੀ ਗ੍ਰੀਨਰੀ ਆ, ਅੰਬਾਂ ਦੇ ਬੂਟੇ ਇੱਥੇ ਲੱਗੇ ਹੋਏ ਆ। ਚਲੋ ਆਪਾਂ ਅੰਦਰ ਚੱਲਦੇ ਹਾਂ, ਨਾਲੇ ਆਪਾਂ ਇਤਿਹਾਸ ਤੋਂ ਜਿਹੜਾ ਜਾਣੂ ਹੋਵਾਂਗੇ। ਆਓ ਜੀ ਸੰਗਤ ਜੀ, ਅੱਗੇ ਚੱਲੀਏ। ਹਾਂਜੀ, ਆਪਾਂ ਅੱਗੇ ਮੋਟਰਸਾਈਕਲ ਲਾ ਕੇ ਤੇ ਆ ਗਏ ਅੱਗੇ ਡਿਊਟੀ ਦੇ ਕੋਲੇ ਪਹੁੰਚ ਗਏ ਆ ਤੇ ਇੱਧਰ ਚਾਹ ਦਾ ਲੰਗਰ ਲੱਗਿਆ ਹੋਇਆ ਜੀ ਤੇ ਚੱਲਦਾ ਰਹਿੰਦਾ ਹੈਗਾ। ਨਾਲ ਹੀ ਲਿਟਰੇਚਰ ਹਾਊਸ ਆ ਤੇ ਇਸ ਦਾ ਜਿਹੜਾ ਪ੍ਰਬੰਧ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਅੰਮ੍ਰਿਤਸਰ ਦੇ ਉਹਦੇ ਅੰਡਰ ਆ ਜੀ। ਤੇ ਇਹ ਹੈ ਜੋੜਾ ਘਰ। ਇਸ ਤੋਂ ਪਹਿਲਾਂ ਆਪਾਂ ਤੁਹਾਨੂੰ ਨਾਲ ਜਿਹੜਾ ਇਤਿਹਾਸ ਹੈ ਉਹਦੇ ਨਾਲ ਆਪਾਂ ਤੁਹਾਡੇ ਨਾਲ ਸਾਂਝ ਪਾਵਾਂਗੇ। ਆਓ ਆਪਾਂ ਤੁਹਾਨੂੰ ਇਤਿਹਾਸ ਦੱਸਦੇ ਹਾਂ।
ਮੇਰੇ ਅੰਦਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰਦੁਆਰਾ ਸ੍ਰੀ ਅੰਬ ਸਾਹਿਬ ਪਾਤਸ਼ਾਹੀ ਸੱਤਵੀਂ ਮੋਹਾਲੀ ਦਾ ਜਿਹੜਾ ਇਤਿਹਾਸ ਆ, ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਜੀ। ਇਹ ਉਹ ਇਤਿਹਾਸਿਕ ਸਥਾਨ ਹੈ ਜਿੱਥੇ ਧੰਨ ਧੰਨ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਪਾਤਸ਼ਾਹੀ ਸੱਤਵੀਂ ਜੀ ਨੇ ਆਪਣੇ ਪਵਿੱਤਰ ਚਰਨਾਂ ਦੀ ਛੋਹ ਦੇ ਕੇ ਇਸ ਧਰਤੀ ਨੂੰ ਭਾਗ ਲਾਏ ਤੇ ਆਪਣੇ ਗੁਰਸਿੱਖ ਦੀ ਮਨੋਕਾਮਨਾ ਪੂਰੀ ਕੀਤੀ।
ਭਾਈ ਕੂਰਮ ਜੀ, ਜੋ ਪਿੰਡ ਲੰਬੀਆਂ ਦੇ ਨਿਵਾਸੀ ਸਨ, ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਦਰਸ਼ਨ ਲਈ ਸ੍ਰੀ ਅੰਮ੍ਰਿਤਸਰ ਪੁੱਜੇ। ਅੰਮ੍ਰਿਤਸਰ ਸਾਹਿਬ ਪੁੱਜੇ ਸਨ ਜੀ। ਅੰਬਾਂ ਦਾ ਮੌਸਮ ਸੀ, ਸਤਿਗੁਰੂ ਜੀ ਦਾ ਦੀਵਾਨ ਜਿਹੜਾ ਸਜਿਆ ਹੋਇਆ ਸੀਗਾ। ਕਾਬਲ ਦੀ ਸੰਗਤ ਦੀਵਾਨ ਵਿੱਚ ਹਾਜ਼ਰ ਹੋਈ ਤੇ ਪੱਕੇ ਹੋਏ ਅੰਬ ਭੇਟਾ ਕੀਤੇ। ਭਾਈ ਕੂਰਮ ਜੀ ਨੂੰ ਇਹ ਮਹਿਸੂਸ ਹੋਇਆ ਕਿ ਮੈਂ ਅੰਬਾਂ ਦੇ ਦੇਸ਼ ਵਿੱਚੋਂ ਆਇਆ ਹਾਂ, ਪਰ ਇਸ ਸੇਵਾ ਤੋਂ ਵਾਂਝਾ ਰਹਿ ਗਿਆ ਹਾਂ। ਰਾਤ ਦਰਬਾਰ ਦੀ ਸਮਾਪਤੀ ਹੋਈ, ਅੰਬਾਂ ਦਾ ਪ੍ਰਸ਼ਾਦ ਵਰਤਾਇਆ ਗਿਆ। ਭਾਈ ਕੂਰਮ ਜੀ ਨੇ ਪ੍ਰਸ਼ਾਦ ਵਜੋਂ ਮਿਲਿਆ ਅੰਬ, ਜਿਹੜਾ ਭਾਈ ਕੂਰਮ ਜੀ ਨੂੰ ਪ੍ਰਸ਼ਾਦ ਵਜੋਂ ਮਿਲਿਆ ਅੰਬ ਸੀ, ਨਹੀਂ ਛਕਿਆ, ਸੰਭਾਲ ਕੇ ਰੱਖਿਆ ਗਿਆ। ਤੇ ਸਵੇਰੇ ਜੋ ਅੰਬ ਪ੍ਰਸ਼ਾਦ ਵਜੋਂ ਬਖਸ਼ਿਸ਼ ਹੋਇਆ ਸੀ, ਉਸਨੇ ਉਹੀ ਅੰਬ ਪਾਤਸ਼ਾਹ ਜੀ ਨੂੰ ਭੇਂਟ ਕਰਤਾ ਵੀ ਚਲੋ ਮੈਂ ਅੰਬ ਤਾਂ ਨਹੀਂ ਲਿਆ ਸਕਿਆ, ਅੰਬਾਂ ਦੇਸ਼ ਤੋਂ ਆਇਆ, ਉਹ ਭੇਂਟ ਕਰਤਾ। ਸਤਿਗੁਰੂ ਜੀ ਨੇ ਕਿਹਾ, ਭਾਈ ਸਿੱਖਾ, ਇਹ ਅੰਬ ਅਸੀਂ ਤੈਨੂੰ ਪ੍ਰਸ਼ਾਦ ਵਜੋਂ ਦਿੱਤਾ ਸੀ, ਤੂੰ ਇਹ ਅੰਬ ਸਾਨੂੰ ਭੇਂਟ ਕਰ ਰਿਹਾ ਹੈ। ਅੱਗੋਂ ਸਿੱਖ ਨੇ ਬੇਨਤੀ ਕੀਤੀ ਕਿ ਮੈਂ ਅੰਬਾਂ ਦੇ ਦੇਸ਼ ਵਿੱਚੋਂ ਆਇਆ ਹਾਂ ਅਤੇ ਕਾਬਲ ਦੀ ਸੰਗਤ ਵੱਲ ਵੇਖ ਕੇ ਇਹ ਅੰਬ ਖਾਣ ਨਾਲੋਂ ਆਪ ਜੀ ਦੇ ਅਰਪਣ ਕਰਨਾ ਹੀ ਸ਼ੁਭ ਸਮਝਿਆ ਹੈਗਾ। ਪਾਤਸ਼ਾਹ ਜੀ ਬੋਲੇ, ਭਾਈ ਗੁਰਮੁਖਾ, ਤੇਰੀ ਇਹ ਭਾਵਨਾ ਸਾਡੇ ਤੱਕ ਪੁੱਜ ਗਈ ਆ, ਤੂੰ ਇਹ ਅੰਬ ਛਕ ਲੈ ਤੇ ਅਸੀਂ ਜਦੋਂ ਸੱਤਵੇਂ ਜਾਮੇ ਵਿੱਚ ਆਵਾਂਗੇ ਤਾਂ ਤੇਰੇ ਪਾਸੋਂ ਅੰਬ ਛਕਾਂਗੇ। ਉਸ ਬਚਨ ਨੂੰ ਪਾਲਦੇ ਹੋਏ ਧੰਨ ਧੰਨ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਪਾਤਸ਼ਾਹੀ ਸੱਤਵੀਂ ਜੀ ਮਹਾਰਾਜ ਜੀ ਜਦੋਂ ਕੁਰੂਕਸ਼ੇਤਰ ਤੋਂ ਪੋਹ ਦੀ ਸੰਗਰਾਂਦ ਨੂੰ ਗੁਰੂ ਜੀ ਨੇ ਬਾਗ ਵਿੱਚ ਜਿਹੜਾ ਦਰਸ਼ਨ ਦੀਦਾਰੇ ਬਖਸ਼ੇ ਤਾਂ ਹੁਕਮ ਹੋਇਆ ਕਿ ਭਾਈ ਕੂਰਮ ਜੀ ਲਿਆਓ, ਅੰਬ ਛਕਾਓ। ਜਿਹੜਾ ਉਹਨਾਂ ਨੇ ਕਿਹਾ ਸੀ ਵੀ ਆਪਾਂ ਸੱਤਵੇਂ ਜਾਮੇ 'ਚ ਆਵਾਂਗੇ, ਇਹ ਅੰਬ ਛਕਾਓ। ਭਾਈ ਕੂਰਮ ਜੀ ਨੇ ਗਲ ਵਿੱਚ ਪੱਲਾ ਪਾ ਕੇ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਜੀ, ਇਹ ਰੁੱਤ ਤਾਂ ਅੰਬਾਂ ਦੀ ਨਹੀਂ ਹੈ ਜੋ ਮੈਂ ਆਪ ਜੀ ਦੀ ਸੇਵਾ ਵਿੱਚ ਭੇਂਟ ਕਰ ਸਕਾਂ, ਪਰ ਆਪ ਕਰਨ ਕਾਰਨ ਸਮਰੱਥ ਹੋ, ਜੋ ਚਾਹੇ ਕਰ ਸਕਦੇ ਹੋ। ਸੇਵਕ ਦੀ ਬੇਨਤੀ ਨੂੰ ਸੁਣਦੇ ਹੋਏ ਪਾਤਸ਼ਾਹ ਜੀ ਪ੍ਰਸੰਨਤਾ ਨਾਲ ਮੁਸਕਰਾਏ ਤੇ ਕਿਹਾ, ਭਾਈ ਅੰਬ ਤਾਂ ਦਰਖਤ ਤਾਂ ਪੱਕੇ ਅੰਬਾਂ ਨਾਲ ਜਿਹੜੇ ਆ ਲੱਦਿਆ ਪਿਆ ਹੈਗਾ। ਭਾਈ ਕੂਰਮ ਜੀ ਦੇਖਦੇ ਹਨ ਕਿ ਜਿਸ ਅੰਬ ਥੱਲੇ ਪਾਤਸ਼ਾਹ ਜੀ ਖੜੇ ਸੁਭਾਏਮਾਨ ਹੋ ਰਹੇ ਹਨ, ਉਸ ਨਾਲ ਪੱਕੇ ਅੰਬ ਲੜਕ ਰਹੇ ਹਨ। ਇਹ ਕੌਤਕ ਵੇਖ ਕੇ ਭਾਈ ਕੂਰਮ ਜੀ ਗੁਰੂ ਜੀ ਦੇ ਚਰਨੀਂ ਢਹਿ ਪੈ ਗਏ ਤੇ ਮੂੰਹੋਂ ਧੰਨ ਧੰਨ ਕਰ ਉੱਠੇ। ਪਾਤਸ਼ਾਹ ਜੀ ਨੇ ਫਰਮਾਇਆ ਕਿ ਹੁਣ ਸਾਨੂੰ ਤੇ ਸੰਗਤਾਂ ਨੂੰ ਅੰਬ ਛਕਾਓ। ਬਚਨ ਮੰਨ ਭਾਈ ਕੂਰਮ ਜੀ ਨੇ ਸਤਿਗੁਰਾਂ ਅਤੇ ਸੰਗਤਾਂ ਦੀ ਅੰਬ ਨਾਲ ਸੇਵਾ ਕੀਤੀ ਅਤੇ ਪ੍ਰਸੰਨਤਾ ਲਈ। ਇਸ ਪਾਵਨ ਪਵਿੱਤਰ ਸਥਾਨ ਤੇ ਹਰ ਸੰਗਰਾਂਦ ਨੂੰ ਜਿਹੜਾ ਜੀ ਸਵੇਰੇ 10 ਵਜੇ ਅੰਮ੍ਰਿਤ ਸੰਚਾਰ ਹੁੰਦਾ ਹੈਗਾ।
ਤੁਸੀਂ ਉਹ ਅੰਮ੍ਰਿਤ ਸੰਚਾਰ ਕਰ ਸਕਦੇ ਹੋ। ਗੁਰਦੁਆਰਾ ਸ੍ਰੀ ਅੰਬ ਸਾਹਿਬ ਵਿਖੇ ਸ੍ਰੀ ਗੁਰੂ ਰਾਏ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਹਰ ਸਾਲ ਵਿਸ਼ੇਸ਼ ਤੌਰ ਤੇ ਜਿਹੜਾ ਬਹੁਤ ਸ਼ਰਧਾ ਅਤੇ ਉਤਸ਼ਾਹ ਨਾਲ ਜਿਹੜਾ ਮਨਾਇਆ ਜਾਂਦਾ ਹੈਗਾ ਜੀ। ਦੇਖੋ ਤੁਸੀਂ, ਜਿੱਥੇ ਗੁਰੂ ਸਾਹਿਬ ਜੀ ਖੜੇ ਸੀ ਉੱਥੇ ਫਿਰ ਅੰਬ ਦੇਖੇ ਵੀ ਧੰਨ ਧੰਨ ਹੋ ਗਈ, ਪੱਕੇ ਹੋਏ ਅੰਬ ਮਿਲੇ।
ਇਹ ਹੈ ਜੋੜਾ ਘਰ, ਕਾਫੀ ਵੱਡਾ ਵਿਸ਼ਾਲ ਬਣਿਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਅੱਛਾ ਪ੍ਰਬੰਧ ਹੈ, ਕੁਰਸੀਆਂ ਕਰਸੀਆਂ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਹਨ। ਇਹ ਹੈ ਕੜਾਹ ਪ੍ਰਸ਼ਾਦ ਲੈਣ ਦੀ ਜਗ੍ਹਾ, ਇੱਥੋਂ ਆਪਾਂ ਕੜਾਹ ਪ੍ਰਸ਼ਾਦ ਜਿਹੜਾ ਪੈਸੇ ਦੇ ਕੇ ਪ੍ਰਾਪਤ ਕਰ ਸਕਦੇ ਹਾਂ। ਖੁੱਲਾ ਹੋਇਆ ਹੈਗਾ। ਧੰਨ ਧੰਨ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ, ਪ੍ਰਸਾਦ ਲਵੋ ਜੀ। ਤੇ ਆਓ ਆਪਾਂ ਅੰਦਰ ਚਰਨ ਧੋ ਕੇ ਹੱਥ ਧੋ ਲਏ ਆ ਤੇ ਇੱਥੋਂ ਦੇ ਜਿਹੜੇ ਪ੍ਰੋਗਰਾਮ ਹੁੰਦੇ ਆ, ਸੱਤਵਾਂ ਸਾਲਾਨਾ ਗੁਰਮਤਿ ਸਮਾਗਮ ਦਾ ਬੋਰਡ ਲੱਗਾ, ਭਾਈ ਪਿੰਦਰਪਾਲ ਸਿੰਘ ਦਾ ਵੀ ਨਾਮ ਵਿੱਚ ਲਿਖਿਆ ਹੋਇਆ ਥੱਲੇ। ਤੇ ਇਸ ਤਰ੍ਹਾਂ ਕਰਕੇ ਜਿਹੜਾ ਅੱਜ ਹੈ 3 ਨਵੰਬਰ ਦਾ ਸੀ, 2 ਨਵੰਬਰ ਦਾ ਸੀ, ਅੱਜ ਤੱਕ ਚਲੋ ਟਾਈਮ ਨਿਕਲ ਗਿਆ ਜੀ। ਆਓ ਚੱਲਦੇ ਹਾਂ ਅੱਗੇ, ਆਪਾਂ ਨਤਮਸਤਕ ਹੋਵਾਂਗੇ ਤੇ ਦੇਖ ਸਕਦੇ ਹੋ ਕਾਫੀ ਵਿਸ਼ਾਲ ਹੈ। ਆਪਾਂ ਇਹ ਬਾਹਰੋਂ ਆਏ ਸੀ, ਬਾਹਰਲਾ ਜਿਹੜਾ ਦ੍ਰਿਸ਼ ਤੁਸੀਂ ਉਹ ਦੇਖ ਰਹੇ ਹੋ, ਕਾਰ ਪਾਰਕਿੰਗ, ਮੋਟਰਸਾਈਕਲ, ਆਪਣਾ ਘੋੜਾ ਉਹ ਖੜਾ ਹੈਗਾ ਜੀ ਤੇ ਨਾਲ ਇਹਦਾ ਚਾਹ ਦਾ ਲੰਗਰ ਬਾਅਦ ਚ ਛਕਾਂਗੇ। ਤੇ ਆਪਾਂ ਅੰਦਰ ਚੱਲਦੇ ਹਾਂ ਤੇ ਸਾਹਮਣੇ ਉਧਰ ਗੁਰੂ ਦੇ ਲੰਗਰ ਐਰੋ ਲੱਗਾ ਹੋਇਆ ਉਧਰਲੇ ਪਾਸੇ ਹੈਗਾ। ਚਰਨ ਧੋ ਕੇ ਆਪਾਂ ਹੁਣ ਅੰਦਰ ਜਿਹੜਾ ਨਤਮਸਤਕ ਹੋਵਾਂਗੇ। ਆਓ ਚੱਲਦੇ ਹਾਂ, ਕਥਾ ਅੰਦਰ ਜਿਹੜੀ ਸਰਵਣ ਹੋ ਰਹੀ ਆ ਤੇ ਆਪਾਂ ਤੁਹਾਨੂੰ ਜਿਹੜਾ ਇਤਿਹਾਸ ਇਸ ਗੁਰਦੁਆਰਾ ਸਾਹਿਬ ਦਾ ਉਹ ਮੈਂ ਪੜ੍ਹ ਕੇ ਸੰਗਤ ਜੀ ਆਪ ਨੂੰ ਸੁਣਾ ਦਿੱਤਾ ਹੈਗਾ ਜੀ। ਇਹ ਹੈ ਹੱਥ ਧੋਣ ਵਾਸਤੇ ਜਿਹੜੀਆਂ ਟੈਪਸ ਇੱਥੇ ਲੱਗੀਆਂ ਹੋਈਆਂ ਨੇ। ਆਓ ਆਪਾਂ ਅੰਦਰ ਚੱਲੀਏ, ਦਰਸ਼ਨ ਕਰਾਂਗੇ। ਤੇ ਇੱਧਰ ਕਾਰ ਸੇਵਾ ਵਾਲੇ ਬਾਬਾ ਜੀ ਦਾ ਟੋਕਰਾ ਜਿਹੜਾ ਲੱਗਿਆ ਹੋਇਆ ਹੈਗਾ। ਇਹ ਹੈ ਅੱਜ ਦਾ ਇੱਥੇ ਦਾ ਹੁਕਮਨਾਮਾ ਸਾਹਿਬ, ਸੋਰਠ ਮਹੱਲਾ ਪੰਜਵਾਂ। ਆਗੇ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ, ਪਰਮੇਸ਼ਰ ਬਣਤ ਬਣਾਏ, ਫਿਰ ਡੋਲਤ ਕਤੋ ਨਾਹੀ। ਥੱਲੇ ਜਿਹੜੇ ਅਰਥ ਲਿਖੇ ਹੋਏ ਨੇ ਤੇ ਆਪਾਂ ਅੱਗੇ ਚੱਲਦੇ ਹਾਂ। ਸਾਹਮਣੇ ਫਿਰ ਕੜਾਹ ਪ੍ਰਸ਼ਾਦ ਦਾ ਜਿਹੜਾ ਕਾਊਂਟਰ ਬਣਿਆ ਹੋਇਆ, ਇੱਧਰ ਜਿਹੜਾ ਇਹ ਦਰਸ਼ਨ ਡਿਊਟੀ ਆ ਗਈ ਜੀ ਤੇ ਸੰਗਤ ਬੈਠੀ ਹੋਈ ਹੈਗੀ ਆ ਤੇ ਦਰਸ਼ਨ ਚੱਲ ਰਹੇ ਨੇ ਅੰਦਰ, ਪਾਠ ਜਿਹੜੀ ਕਥਾ ਉਹ ਚੱਲ ਰਹੀ ਹੈਗੀ ਆ। ਤੇ ਆ ਦੇਖੋ ਸ਼ਾਮ ਦਾ ਟਾਈਮ ਹੋਇਆ ਵਾ ਤੇ ਗਲੀਚੇ ਵਗੈਰਾ ਜਿਹੜੇ ਦਰੀਆਂ ਉਹ ਵਿਛ ਰਹੀਆਂ ਹੈਗੀਆਂ ਨੇ। ਆਓ ਨਤਮਸਤਕ ਹੋਣ ਤੋਂ ਪਹਿਲਾਂ ਆਪਾਂ ਧੰਨ ਧੰਨ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦੇ ਇਸ ਪਾਵਨ ਪਵਿੱਤਰ ਸਥਾਨ ਦੇ ਜਿਹੜੇ ਨਿਸ਼ਾਨ ਸਾਹਿਬ ਜੀ ਨੇ ਉਹਨਾਂ ਦੇ ਦਰਸ਼ਨ ਕਰਾਂਗੇ। ਦਰਸ਼ਨ ਕਰੋ ਤੇ ਆਪਣਾ ਜੀਵਨ ਸਫਲਾ ਕਰੋ। ਗੁਰੂ ਦੇ ਨਿਸ਼ਾਨ ਸਾਹਿਬ ਜਿਹੜੇ ਝੂਲ ਰਹੇ ਨੇ ਤੇ ਇਸ ਦੇ ਨਾਲ ਹੀ ਆਪਾਂ ਅੱਗੇ ਚੱਲਦੇ ਹਾਂ, ਅੰਦਰ ਦਰਸ਼ਨ ਕਰਾਂਗੇ। ਜੇ ਇਹਨਾਂ ਨੇ ਵੀਡੀਓ ਅੰਦਰ ਬਣਾਉਣ ਦਿੱਤੀ ਤਾਂ ਆਪਾਂ ਤੁਹਾਨੂੰ ਦਰਸ਼ਨ ਕਰਾ ਦਾਂਗੇ ਜੀ। ਆਓ ਚੱਲਦੇ ਹਾਂ।
ਫਲ ਹੈ ਤੁਹਾਡੇ ਕੋਲ।
ਤੇ ਸਿਆਣਪ ਸੁਰ ਜਨੋ ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰਖਿਓ, ਨਾਨਕ ਦੁਖ ਭਰਮ ਭਉ ਜਾਏ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਨਾ ਹੀ ਕੋਈ ਤੁਹਾਨੂੰ ਭੇਟਾ ਲੈਂਦਾ ਹੈ ਔਰ ਨਾ ਹੀ ਕੋਈ ਹੱਥ।
ਇਹ ਹੈ ਗੁਰਦੁਆਰਾ ਸਾਹਿਬ ਅੰਬ ਸਾਹਿਬ ਮੋਹਾਲੀ।
ਕਲਾ ਜਦੋਂ ਕੋਲ ਤੁਸੀਂ ਕੋਈ ਨਹੀਂ ਕਰ ਰਹੇ ਕਿ ਅਸੀਂ ਆਪਣਾ ਹੱਕ ਲੈ ਲਈਏ।
ਇਹ ਹੈ ਗੁਰਦੁਆਰਾ ਸਾਹਿਬ ਦਾ ਅੰਦਰ ਕਥਾ ਚੱਲਦੀ ਪਈ ਹੈ ਜੀ, ਦਰਸ਼ਨ ਆਪਾਂ ਕਰ ਲਏ ਆ ਤੇ ਕਥਾ ਬਾਬਾ ਜੀ ਕਰ ਰਹੇ ਨੇ। ਇੱਧਰ ਦਰੀਆਂ ਦੁਰੀਆਂ ਜਿਹੜੀਆਂ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਜਿਹੜਾ ਇਹ ਬਣਿਆ ਹੋਇਆ, ਝੂਮਰ ਲੱਗੇ ਹੋਏ ਨੇ,
ਹੁਣ ਦੇਖੋ ਕਿਸ ਤਰੀਕੇ ਦੇ ਨਾਲ ਭੜਕਾ, ਕਿਸ ਤਰੀਕੇ ਦੇ ਨਾਲ ਚੁੱਕ ਲਿਆ, ਕਿਉਂਕਿ ਮੇਰੇ ਹਿਸਾਬ ਦੇ ਨਾਲ ਤੁਸੀਂ ਜਿਉਂਦੇ ਹੀ ਮਰ ਗਏ ਜੇ ਤੁਸੀਂ ਆਪਣਾ ਹੱਕ ਨਾ ਲੈ ਸਕੇ। ਇਸ ਤਰ੍ਹਾਂ ਨਾਲ ਸਮਾਜ ਇਸ ਤਰ੍ਹਾਂ ਕਹਿੰਦਾ ਕਿ ਦੋ ਇਸ ਤਰ੍ਹਾਂ ਕਿ ਜਿਵੇਂ ਤੁਸੀਂ ਜਿਉਂਦੇ ਹੀ, ਤੁਹਾਡਾ ਸਾਰਾ।
ਬਹੁਤ ਸੋਹਣੇ ਜਿਹੜੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਤੁਸੀਂ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ। ਸਾਹਮਣੇ ਹੈ ਦਫ਼ਤਰ ਸ੍ਰੀ ਅਖੰਡ ਪਾਠ ਸਾਹਿਬ, ਬੁਕਿੰਗ ਕਰਾਉਣ ਲਈ ਭੇਟ ਇੱਥੇ ਜਮ੍ਹਾਂ ਕਰਾਓ, ਕਰਵਾ ਕੇ ਰਸੀਦ ਪ੍ਰਾਪਤ ਕਰੋ ਜੀ। ਅੰਮ੍ਰਿਤ ਸੰਚਾਰ ਹਾਲ ਹੈਗਾ ਤੇ ਇਸ ਤਰ੍ਹਾਂ ਇੱਧਰ ਕਾਫੀ ਹੋਰ ਵੀ ਸਟੋਰ ਵਗੈਰਾ ਦੇਖੋ ਵੀ ਦੇਖ ਸਕਦੇ ਬਣੇ ਹੋਏ ਨੇ। ਤੇ ਇਹ ਹੈ ਅੰਦਰ ਜਿੰਦੇ ਲੱਗਿਆ, ਹੋ ਸਕਦਾ ਵੀ ਸ਼ਾਇਦ ਬਾਬਾ ਜੀ ਦਾ ਅਸਥਾਨ ਹੋਵੇ, ਵਿਸ਼ਰਾਮ ਦਾ ਸੁੱਖ ਆਸਣ ਸਥਾਨ ਹੋਵੇ। ਮੱਥਾ ਟੇਕ ਰਹੇ ਹਾਂ ਜੀ। ਇਹ ਹੈ ਜੀ ਸੁੱਖ ਆਸਣ ਸਥਾਨ, ਤੁਸੀਂ ਦੇਖ ਸਕਦੇ ਬਹੁਤ ਸੁੰਦਰ, ਬੜਾ ਵਧੀਆ ਜਿਹੜਾ ਬਣਿਆ ਹੋਇਆ ਦੇਖ ਸਕਦੇ ਹੋ ਤੁਸੀਂ। ਤੇ ਇਹ ਗੁਰਦੁਆਰਾ ਸਾਹਿਬ ਦਾ ਬਾਹਰ ਬਾਹਰ ਮੈਂ ਤੁਹਾਨੂੰ ਪਰਲੇ ਪਾਸੇ ਲੈ ਕੇ ਚੱਲਿਆ। ਤੇ ਆਓ ਆਪਾਂ ਇਧਰੋਂ ਦੀ, ਮੇਰੇ ਖਿਆਲ ਚ ਰਸਤਾ ਹੈਗਾ, ਚੱਲਦੇ ਹਾਂ। ਲਓ ਜੀ, ਆਪਾਂ ਬਿਲਕੁਲ ਗੁਰਦੁਆਰਾ ਸਾਹਿਬ ਦੇ ਪਿੱਛੇ ਆ ਗਏ ਹਾਂ, ਜਿੱਧਰ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਨੇ। ਉਹਦੇ ਬਿਲਕੁਲ ਆਪਾਂ ਪਿੱਛੇ ਆਹ ਵਾਲਾ ਪਿਛਲਾ ਦਰਵਾਜ਼ਾ ਹੈਗਾ। ਤੇ ਇੱਧਰ ਬੁੰਗੇ ਬਣੇ ਹੋਏ ਆ ਜਿਨ੍ਹਾਂ ਵਿੱਚ ਜਿਹੜੇ ਕਿ ਅਖੰਡ ਪਾਠ ਸਾਹਿਬ ਹੁੰਦੇ ਨੇ। ਇਹ ਬੰਦ ਹੈਗਾ, ਖੁੱਲ੍ਹਾ ਹੈਗਾ, ਸ਼ਾਇਦ ਇੱਥੇ ਅਖੰਡ ਪਾਠ ਸਾਹਿਬ ਚੱਲਦਾ ਹੋਏਗਾ, ਤੁਹਾਨੂੰ ਦਿਖਾ ਦਿੰਦਾ ਹੈਗਾ। ਤੇ ਹਾਂ, ਇੱਧਰ ਵੀ ਅਖੰਡ ਪਾਠ ਸਾਹਿਬ ਜਿਹੜੇ ਆ ਖੁੱਲੇ ਹੋਏ ਆ, ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ ਜੀ। ਇਹ ਹੈ ਉੱਪਰ ਤੁਸੀਂ ਦੇਖ ਸਕਦੇ ਹੋ ਗੁੰਬਦ ਕਿੰਨੇ ਸੋਹਣੇ ਜਿਹੜੇ ਬਣੇ ਹੋਏ ਨੇ ਅੰਬ ਸਾਹਿਬ ਗੁਰਦੁਆਰਾ ਪਿੱਛੇ। ਤੇ ਇਹ ਮੇਰੇ ਖਿਆਲ ਪਿੱਛੇ ਕੋਈ ਪੁਰਾਣੀ ਕੋਈ ਬਿਲਡਿੰਗ ਹੈਗੀ ਆ। ਭਾਈ ਸਾਹਿਬ, ਇਹ ਵੀ ਪਿਛਲੀ ਆਪਣੀ ਬਿਲਡਿੰਗ ਆ ਗੁਰਦੁਆਰਾ ਸਾਹਿਬ ਦੀ?
ਹਾਂਜੀ, ਸਕੂਲ ਆ ਜੀ ਇਹ ਪੁਰਾਣਾ।
ਅੱਛਾ, ਸਕੂਲ ਹੈ ਆਪਣੇ ਗੁਰਦੁਆਰਾ ਸਾਹਿਬ ਦਾ ਹੀ।
ਹਾਂਜੀ।
ਠੀਕ ਹੈ। ਇਹ ਸੰਗਤ ਜਿਹੜਾ ਸਾਹਮਣੇ ਆ ਨਾ ਇੱਟਾਂ ਲੱਗੀਆਂ ਨੇ, ਪੁਰਾਣੀ ਬਿਲਡਿੰਗ, ਇਹਦੇ ਸਕੂਲ ਆ ਜੀ ਗੁਰਦੁਆਰਾ ਸਾਹਿਬ ਦਾ। ਪੁਰਾਤਨ ਜਿਹੜੀ ਇਮਾਰਤ ਇਹ ਬਣੀ ਹੋਈ ਆ। ਇੱਥੇ ਵੀ ਇੱਥੇ ਤੱਕ ਜਿਹੜੀ ਸੀ ਸਾਹਮਣੇ ਬੁੰਗਾ ਨੰਬਰ 5 ਤੱਕ ਇਹ ਜਿਹੜੀ ਸੀ ਇਮਾਰਤ ਬਣੀ ਹੋਈ ਸੀ ਪੁਰਾਣੀ, ਤੇ ਅੱਗੇ ਜਿਹੜੀ ਆ ਨਵੀਂ ਬਣੀ ਹੋਈ ਆ, ਉਹ ਆਪਾਂ ਅੱਗੇ ਚੱਲਦੇ ਆ। ਇਹ ਅੰਬ ਸਾਹਿਬ ਦਾ ਬੂਟਾ ਅੰਦਰ ਲੱਗਾ ਹੋਇਆ, ਜਿਹੜਾ ਬਾਬਾ ਜੀ ਨੇ ਕਿਹਾ ਸੀ ਬਾਹਰ ਸੰਖੇਪ ਜਿਹੜਾ ਸੀ ਇਤਿਹਾਸ ਦੇ ਵਿੱਚ ਜਿਹੜਾ ਅੰਬ ਸੀ ਉਹ ਇਹ ਅੰਬ ਹੈ ਕਿ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰੋ। ਇਹ ਅੰਬ ਸਾਹਿਬ ਦੇ ਆਪਾਂ ਦਰਸ਼ਨ ਕਰ ਰਹੇ ਹਾਂ ਜੀ।
ਤੇ ਮੈਨੇਜਰ ਸਾਹਿਬ ਸੀਗੇ ਇੱਥੇ, ਇਹਨਾਂ ਕੋਲ ਆਪਾਂ ਆਗਿਆ ਲੈ ਕੇ ਅੰਦਰ ਜਿਹੜੀ ਇਹ ਵੀਡੀਓ ਉਹ ਸ਼ੂਟ ਕੀਤੀ ਆ। ਤੇ ਆਓ ਆਪਾਂ ਬਾਹਰ ਚੱਲਦੇ ਹਾਂ, ਤੁਹਾਨੂੰ ਹੋਰ ਵੀ ਜਿਹੜਾ ਅੱਗੇ ਦਿਖਾਉਂਦੇ ਆ। ਤੇ ਸੰਗਤ ਨਤਮਸਤਕ ਹੋਣ ਲਈ ਜਿਹੜੀ ਉਹ ਆ ਰਹੀ ਹੈਗੀ ਆ।
ਜਿਹੜੀ ਬੋਲੇ ਹੋਏ ਸ਼ਬਦ ਨੇ ਨਾ, ਉਹ ਹਿਰਦੇ ਨੂੰ ਇੰਜ ਮਿਲ ਜਾਂਦੇ ਨੇ, ਪੂਰੀ ਜ਼ਿੰਦਗੀ ਉਹ ਜ਼ਿਆਦਾ ਪੂਰੇ ਕਰਦੇ ਨੇ, ਉਹ ਜ਼ਿਆਦਾ ਪੂਰੇ।
ਇਹ ਹੈ ਕੜਾਹ ਪ੍ਰਸ਼ਾਦ ਕਾਊਂਟਰ ਤੇ ਆਪਾਂ ਦੇਗ ਇੱਥੋਂ ਪ੍ਰਾਪਤ ਕਰਾਂਗੇ।
ਇਸ ਤਰ੍ਹਾਂ ਦੇ ਸ਼ਬਦ ਨਾਲ ਕਿ ਜਦੋਂ ਫਿਰ ਦੁਬਾਰਾ ਚੜਾਈ ਹੈ, ਨਾਲ ਸਾਂਝੀ ਹੋ ਜਾਏ।
ਅੱਛਾ ਜੀ, ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ। ਸਾਹਮਣੇ ਚਾਹ ਦੇ ਲੰਗਰ ਆ, ਚਲੋ ਆਪਾਂ ਚਾਹ ਦਾ ਲੰਗਰ ਛਕ ਕੇ ਫੇਰ ਅੱਗੇ ਚੱਲਦੇ ਆਂ। ਤੇ ਸਾਹਮਣੇ ਗੁਰੂ ਦੇ ਲੰਗਰ ਤੇ ਰਿਹਾਇਸ਼ ਜਿਹੜਾ ਹੈਗਾ ਨਿਵਾਸ, ਉਹ ਸਾਹਮਣੇ ਹੈਗੇ। ਤੁਸੀਂ ਦੇਖ ਸਕਦੇ ਹੋ ਟੈਂਕੀ ਦੇ ਪਿਛਲੇ ਪਾਸੇ ਜਿੱਥੇ ਖੰਡਾ ਸਾਹਿਬ ਉੱਪਰ ਲੱਗੇ ਹੋਏ ਆ, ਉਧਰ ਪਿਛਲੇ ਪਾਸੇ ਪਾਰਕਿੰਗ ਵੀ ਹੈ, ਉਧਰ ਨਿਵਾਸ ਸਥਾਨ ਵੀ ਹੈਗੇ ਆ। ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਇਹ ਪਾਲਕੀ ਸਾਹਿਬ ਜਿਹੜੇ ਇੱਥੇ ਦੇ ਗੁਰਦੁਆਰਾ ਸਾਹਿਬ ਦੇ, ਇਹ ਸ੍ਰੀ ਗੁਰੂ ਹਰਿਰਾਏ ਸਾਹਿਬ ਮਲਟੀ ਸਪੈਸ਼ਲਿਟੀ ਮੈਡੀਕਲ OPD charitable, ਇੱਥੇ ਡਾਕਟਰ ਵਗੈਰਾ ਜਿਹੜੇ ਬੈਠਦੇ ਆ ਜੀ, ਦੇਖ ਸਕਦੇ ਹੋ। ਬਹੁਤ ਸੋਹਣਾ ਇਹ ਗੁਰੂ ਦਾ ਘਰ ਜਿਹੜਾ ਹੈਗਾ ਬਣਿਆ ਹੋਇਆ ਹੈਗਾ। ਇਹਦੇ ਨਾਲ ਹੀ ਜਿਹੜੀ ਆਪਾਂ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਭੁੱਲਾਂ ਚੁੱਕਾਂ ਦੀ ਮਾਫੀ ਜੀ। ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਉਹ ਤੁਹਾਨੂੰ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕੋਈ ਗਲਤੀ ਹੋਵੇ ਬੋਲਦਿਆਂ ਕੋਈ ਮਾਫ ਕਰਨਾ। ਇਹ ਸੀ ਤੁਹਾਨੂੰ ਮੈਂ ਦਰਸ਼ਨ ਕਰਾਏ ਗੁਰਦੁਆਰਾ ਅੰਬ ਸਾਹਿਬ, ਪਾਤਸ਼ਾਹੀ ਸੱਤਵੀਂ ਧੰਨ ਧੰਨ ਸ੍ਰੀ ਗੁਰੂ ਰਾਏ ਸਾਹਿਬ ਜੀ ਦੇ ਇਸ ਪਾਵਨ ਸਥਾਨ ਦੇ। ਤੇ ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਜਿਹੜਾ ਤੁਹਾਨੂੰ ਨੋਟੀਫਿਕੇਸ਼ਨ ਉਹ ਪਹਿਲ ਦੇ ਆਧਾਰ ਤੇ ਮਿਲ ਸਕੇ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲਾਂ ਚੁੱਕਾਂ ਦੀ ਮਾਫੀ ਜੀ, ਚੜ੍ਹਦੀ ਕਲਾ ਜੀ।
ਕੋਈ ਨਾ ਕੋਈ ਨੁਕਸਾਨ ਕਰੇਗੀ।